ਅੰਮ੍ਰਿਤਸਰ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਦੁਕਾਨਦਾਰ ਇੱਕ ਗਰੀਬ ਮਜ਼ਦੂਰ ਨੂੰ ਬੁਰੀ ਤਰ੍ਹਾਂ ਨਾਲ ਕੁੱਟ ਮਾਰ ਰਿਹਾ ਹੈ। ਤੁਸੀਂ ਦੇਖ ਰਹੇ ਹੋ, ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਉਹ ਕਿਸ ਤਰ੍ਹਾਂ ਡੰਡਿਆਂ ਔਰ ਸਰੀਏ ਦੇ ਨਾਲ ਉਹਨੂੰ ਕੁੱਟ ਮਾਰ ਰਿਹਾ ਹੈ। ਇੱਕ ਗਰੀਬ ਮਜ਼ਦੂਰ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ ਜਾ ਰਿਹਾ ਹੈ। ਇਹ ਵੀਡੀਓ ਜਿਹੜੀ ਅੰਮ੍ਰਿਤਸਰ ਤੋਂ ਵਾਇਰਲ ਹੋ ਰਹੀ ਹੈ, ਤੁਹਾਡੇ ਸਾਹਮਣੇ ਤਸਵੀਰਾਂ ਨਜ਼ਰ ਆ ਰਹੀਆਂ ਨੇ ਕਿਸ ਤਰੀਕੇ ਦੇ ਨਾਲ ਉਹ ਗਰੀਬ ਮਜ਼ਦੂਰ ਨੂੰ ਕੁੱਟ ਕੁੱਟਮਾਰ ਤੋਂ ਬਾਅਦ ਉਹ ਵੀਡੀਓ ਵੀ ਦੁਕਾਨਦਾਰ ਵੱਲੋਂ ਵਾਇਰਲ ਕੀਤੀ ਗਈ ਹੈ। ਆਓ ਸੁਣਦੇ ਹਾਂ ਗਰੀਬ ਪਰਿਵਾਰ ਦਾ ਕੀ ਹੈ ਕਹਿਣਾ।
ਕਿ ਵੀਡੀਓ ਨਾ ਬਣਾਓ ਵੀ ਤੇ ਇਹਨਾਂ ਜ਼ਬਰਦਸਤੀ ਬਣਵਾਈ ਅੰਦਰ ਵਾੜ ਕੇ ਇਹਦੇ ਕੋਲੋਂ ਵੀਡੀਓ, ਧੱਕੇਸ਼ਾਹੀ ਨਾਲ, ਤੇ ਇਦਾਂ ਨਹੀਂ, ਇਦਾਂ ਬੋਲ, ਇਦਾਂ ਬੋਲ।
ਧੱਕੇਸ਼ਾਹੀ ਨਾਲ, ਧੱਕੇਸ਼ਾਹੀ ਨਾਲ, ਜੋਰਾ ਜਬਰੀ। ਕਹਿੰਦੇ ਸੀ ਜਾਂ ਤਾਂ ਸਾਡੇ ਜਿਹੜੇ ਸੈਂਟਰ ਤੈਨੂੰ ਘੱਲਿਆ ਸੀ ਪੰਜ ਸੱਤ ਹਜ਼ਾਰ ਰੁਪਈਆ ਦੇ ਦੇ, ਜਾਂ ਫਿਰ ਜੋਰਾ ਜਬਰੀ ਸਾਡੇ ਨਾਲ ਇਹ ਵੀਡੀਓ ਬਣਾ। ਨਸ਼ਾ ਕਮਾਉਂਦੇ ਰਹੇ, ਕਈ ਕੋ ਕਰਦੇ ਰਹੇ ਆ। ਮੈਨੂੰ ਤੇ ਮੇਰੇ ਬੱਚਿਆਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੰਦੇ ਆ। ਕੁਲਦੀਪ ਮੋਦੀ, ਨਿਸ਼ਾਨ ਤੇ ਨਿਸ਼ਾਨ ਦੇ ਮੁੰਡੇ ਦੋਨੇ ਤੇ ਮੇਰੇ ਘਰ ਆਣ ਕੇ ਜੋਰਾ ਜ਼ਬਰਦਸਤੀ ਇਹਨਾਂ ਵੀਡੀਓ ਬਣਾਈ ਆ। ਕਲ- ਆਲੂ ਨੂੰ ਤਾਂ ਵਿਚਾਰੇ ਕਬਾੜੀਏ ਨੂੰ ਮੈਂ ਜਾਣਦਾ ਨਹੀਂ, ਨਾ ਅੱਜ ਤੱਕ ਉਹਨੂੰ ਮੈਂ ਦੇਖਿਆ ਹੀ ਆ। ਇਹਨਾਂ ਜਾਣ ਕੇ ਇਹਨਾਂ ਜਾਣ ਕੇ ਜ਼ਬਰਦਸਤੀ ਜੋਰਾ ਜਬਰੀ ਬਣਾਈ ਆ ਵੀਡੀਓ ਆ।
ਜ਼ਬਰਦਸਤੀ, ਜ਼ਬਰਦਸਤੀ।
ਮੇਰੇ ਬੱਚੇ ਵੀ ਇਹ ਗੱਲ ਦੇ ਗਵਾਹ ਨੇ, ਸਕੂਲੋਂ ਆਏ ਤੇ ਇਹਨਾਂ ਨੂੰ ਵੀ ਜੋਰਾ ਜ਼ਬਰਦਸਤੀ ਬਾਹਰ ਕੱਢ ਕੇ ਤੇ ਫਿਰ ਮੈਨੂੰ ਕੁੱਟ ਮਾਰ ਕਰਕੇ ਵੀਡੀਓ ਬਣਾਈ ਆ। ਦੱਸੋ।
ਹਾਂ, ਸੱਚੀ ਮੇਰੇ ਪਾਪਾ ਨੇ ਅੰਦਰ ਵਾ
ਮੰਮੀ ਨੇ ਦਾਬ ਮਾਰਿਆ ਜੋਰਾ ਜੋਰਾ ਜ਼ਬਰਦਸਤੀ ਨਾਲ ਇਹ ਫੋਟੋ ਬਣਾਈ, ਨਾਲੇ ਦਾਬੇ ਮਰਵਾਏ, ਕਿਤੇ ਜਾਣ ਨਹੀਂ ਦੇਂਦੇ ਸੀ।
ਅੰਦਰ ਬੂਹਾ ਬੰਦ ਕਰਕੇ,
ਅੰਦਰ ਬੂਹਾ ਬੰਦ ਕਰਕੇ ਦਾ ਨਾਲੇ ਮੰਮੀ ਨੂੰ ਪੁੱਠਾ ਸਿੱਧਾ ਬੋਲੇ, ਨਾਲੇ ਸਾਨੂੰ ਦਬਕੇ ਮਾਰੇ, ਨਾਲੇ ਜਾਨੋਂ ਮਾਰਨ ਦੇ, ਨਾਲੇ ਵੇ ਕਹਿੰਦੇ ਇਹਨੇ ਅਹ ਨਾਲੇ ਵ- ਪਕਵਾਉਂਦੇ ਆ ਵਾਰਾ।
ਨਾਲੇ ਬੂਹਾ ਬੰਦ ਕਰਕੇ ਕਹਿੰਦੇ ਸੀ ਕਿ ਵਰਨਾ ਤੈਨੂੰ ਮਾਰ ਦੇਣਾ ਪਾਪਾ ਨੇ।
ਜਾਂ ਵੀਡੀਓ ਬਣਾਓ ਜਾਂ ਨਹੀਂ ਤੇ ਜੋਰਾ ਜ਼ਬਰਦਸਤੀ ਤੈਨੂੰ ਮਾਰ ਦੇਣਾ, ਕੁੱਟ ਮਾਰ ਕਰਨੀ, ਉਹ ਕਰਨੀ, ਅਸੀਂ ਕੁਝ ਵੀ ਕਰਾ ਸਕਦੇ ਆ ਤੈਨੂੰ। ਮੋਦੀ, ਕੁਲਦੀਪ ਮੋਦੀ, ਮੈਂ ਪੈਸੇ ਵਾਲਾ, ਮੈਂ ਕੁਝ ਵੀ ਕਰ ਸਕਦਾ। ਇਹਨਾਂ ਨਾਲ ਮੇਰੇ ਕੋਲ ਨਸ਼ਾ ਹੁੰਦਾ, ਮੈਨੂੰ ਅੱਜ ਤੱਕ ਨਹੀਂ ਕੁਛ ਹੁੰਦਾ। ਮੈਂ ਮਹੀਨਾ ਕਰ ਦੇਣਾ, ਉਹ ਕਰਦਾ, ਜੇ ਕਰਦਾ। ਮੈਂ ਅੱਜ ਤੱਕ ਇੰਨੇ ਮੋਟਰਸਾਈਕਲ ਲਏ, ਕਈ ਪਰਚੇ ਹੋਏ, ਮੈਨੂੰ ਕੋਈ ਪਰਵਾਹ ਨਹੀਂ ਆ। ਮੇਰੇ ਨਾਲ ਜੋ ਵੀ ਹੋ ਜੇ, ਪਰ ਮੈਂ ਤੈਨੂੰ ਨਹੀਂ ਛੱਡਾਂਗਾ ਜੇ ਨਾ ਬੋਲੇਗਾ ਤੇ।